ਕਿਸਾਨ ਅੰਦੋਲਨ ਪਾਰਟ ਦੋ ਸ਼ੁਰੂ ਹੋ ਚੁੱਕਿਆ ਹੈ ਤੇ ਇਸ ਵੇਲੇ ਅਸੀਂ shambhu border ਤੇ ਮੌਜੂਦ ਆ। ਕਿਉਂ ਵਾਰ-ਵਾਰ ਸਰਕਾਰ ਔਖੇ ਕਰਦੀ ਹੈ?
ਦੇਖੋ ਜੀ, ਹੁਣ ਤਾਂ ਇਹ ਸਵਾਲ ਸਰਕਾਰ ਨੂੰ ਪੁੱਛਣਾ ਚਾਹੀਦਾ ਤੁਹਾਨੂੰ ਵੀ ਬਾਰ-ਬਾਰ ਵਾਅਦੇ ਕਰਕੇ ਕਿਉਂ ਕਿਸਾਨਾਂ ਨੂੰ ਮਜਬੂਰ ਕਰ ਰਹੀ ਆ ਉਹ। ਤੇ ਅਸੀਂ ਤਾਂ ਇਹਨੂੰ ਵੇਖੋ, ਸਾਡੀ ਕੋਈ ਨਵੀਂ ਆਪਣਾ ਐ ਨਹੀਂ ਵੀ ਨਵਾਂ ਮਾਮਲਾ ਸ਼ੁਰੂ ਕਰ ਰਹੇ ਆ, ਇਹ ਪਹਿਲੇ ਦਾ ਹੀ ਪਾਰਟ ਹੈ ਇਹ, ਤਾਂ ਹੀ ਇਹਨੂੰ ਇਹਨੂੰ ਅਸੀਂ ਕਿਸਾਨ ਅੰਦੋਲਨ ਪਾਰਟ ਟੂ ਕਿਹਾ, ਭਾਗ ਦੂਜਾ। ਵੀ ਉਹ ਇਹਦਾ ਭਾਵ ਹੈ ਵੀ ਜਿਹੜੀਆਂ ਉਦੋਂ ਉਹਨਾਂ ਨੇ ਕੁਛ ਤਿੰਨ ਕਾਨੂੰਨਾਂ ਵਾਲਾ ਫੈਸਲਾ ਹੋ ਗਿਆ ਸੀ, ਬਾਕੀ ਮੰਗਾਂ ਤੇ ਉਹਨਾਂ ਨੇ ਰਿਟਨ ਆਪਣੇ ਮੰਤਰਾਲੇ ਵੱਲੋਂ ਲੈਟਰ ਪੈਡ ਤੇ ਲਿਖ ਕੇ ਦੇਤਾ ਸੀ ਸਾਈਨ ਕਰਕੇ। ਅਸੀਂ ਤਾਂ ਉਹੀ ਕਹਿੰਦੇ ਆ ਵੀ ਜਿਹੜੇ ਰਿਟਰਨ ਦਿੱਤਾ, ਹੁਣ ਦੋ ਸਾਲ ਲੰਘ ਗਏ, ਮੂਹਰੇ ਚੋਣ ਵੀ ਨਵੇਂ ਸਰਕਾਰ ਨੂੰ ਵੀ ਬਣਨ ਜਾ ਰਹੀ ਹੈ, ਇਹ ਤੋਂ ਬਾਅਦ ਪਾਰਲੀਮੈਂਟ ਦਾ ਵੀ ਕੋਈ ਨਹੀਂ ਸੈਸ਼ਨ ਵੀ ਨਹੀਂ ਬੈਠਣਾ ਕੋਈ, ਵੀ ਇਹ ਤਾਂ ਘੱਟੋ ਘੱਟ ਜਿਹੜਾ ਵਾਅਦਾ ਕੀਤਾ ਸੀ ਤੁਸੀਂ ਕਿਸਾਨਾਂ ਨਾਲ ਉਹ ਤਾਂ ਪੂਰਾ ਕਰੋ। ਉਹ ਵਾਅਦਾ ਪੂਰਾ ਕਰਾਉਣ ਦੀ ਖਾਤਰ ਇਹ ਪਾਰਟ ਟੂ ਹੈ ਜਿਹੜਾ ਅੰਦੋਲਨ ਦਾ ਸ਼ੁਰੂ ਕੀਤਾ ਜਾ ਰਿਹਾ।
ਇਹ ਮੰਗਾਂ ਅੱਜ ਜਾਂ ਕੱਲ੍ਹ ਦੀਆਂ ਨਹੀਂ ਹੈ, ਇਹ ਦਹਾਕਿਆਂ ਤੋਂ ਇਹ ਮੰਗ ਬਾਰ-ਬਾਰ ਕਿਸਾਨ ਕਰਦੇ ਨੇ ਕਿ ਸਾਨੂੰ ਸਾਡੇ ਹੱਕ ਮਿਲਣੇ ਚਾਹੀਦੇ ਨੇ। ਕਹਿੰਦੇ ਨੇ ਕਿ ਪਹਿਲਾਂ ਖੇਤੀ ਸੌਖੀ ਸੀ, ਹੁਣ ਔਖੀ ਹੋ ਗਈ। ਪਰ ਸਰਕਾਰਾਂ ਜਦੋਂ ਗੱਲਬਾਤ ਕਰਦੀਆਂ ਨੇ, ਇਹ ਤੇ ਵਾਰ-ਵਾਰ ਆਪਾਂ ਸੰਘਰਸ਼ ਤਾਂ ਜ਼ਰੂਰ ਕਰਦੇ ਹਾਂ, ਪਰ ਸਰਕਾਰਾਂ ਨਾਲ ਜਦੋਂ ਰਣਨੀਤੀ ਪਹਿਲਾਂ ਬਣਦੀ ਹੈ ਤੇ ਉਦੋਂ ਕੋਈ ਹੱਲ ਕਿਉਂ ਨਹੀਂ ਨਿਕਲਦਾ? ਕੀ ਲੱਗਦਾ ਹੈ ਕਿ ਆਖਿਰ ਇਹ ਸੰਘਰਸ਼ ਇੱਕੋ ਰਹਿ?
ਦੇਖੋ ਜੀ, ਅਸੀਂ ਤਾਂ ਜਿਹੜਾ ਸਾਡਾ ਤਜਰਬਾ ਹੈਗਾ ਬਈ ਵੋਟਾਂ ਅਸੀਂ ਪਝੱਤਰ ਸਾਲ ਹੋ ਗਏ ਵੋਟਾਂ ਪਾ ਪਾ ਕੇ ਵੇਖ ਲਿਆ, ਵੋਟਾਂ ਲੈਣ ਤੋਂ ਬਾਅਦ ਉਹ ਸਾਡੇ ਉਦੋਂ ਬਾਅਦ ਉਹ ਮੂੰਹ ਫੇਰ ਜਾਂਦੇ ਆ। ਜੇ ਪ੍ਰਾਪਤੀਆਂ ਹੋਈਆਂ ਨੇ ਕੁਛ, ਉਹ ਸੰਘਰਸ਼ ਰਾਹੀਂ ਹੋਈਆਂ ਨੇ। ਤਿੰਨ ਕਾਲੇ ਕਾਨੂੰਨ ਜਿਨ੍ਹਾਂ ਬਾਰੇ ਕਹਿੰਦਾ ਸੀਗਾ ਵੀ ਇਹ ਮੋਦੀ ਨੇ ਜੋ ਕਹਿਤਾ ਵੀ ਇਹ ਨਹੀਂ ਹੋਣੇ, ਉਹ ਹੁੰਦੇ ਹੀ ਨਹੀਂ, ਇੰਪੋਸੀਬਲ ਹੈ ਇਹ। ਤੇ ਇਸ ਕਰਕੇ ਜਿਹੜਾ ਇੰਪੋਸੀਬਲ ਉਹਨੂੰ ਪੋਸੀਬਲ ਕੀਤਾ, ਖੁਦ ਉਹਨੂੰ ਕਹਿਣਾ ਪਿਆ ਵੀ ਮੈਂ ਮੇਰੀ ਪਤਾ ਨਹੀਂ ਇਹੋ ਜਿਹਾ ਸ਼ਬਦ ਸੀ ਕੋਈ ਭਾਵੁਕ ਜਿਹਾ ਵੀ ਮੇਰੀ ਭਗਤੀ 'ਚ ਕੋਈ ਫਰਕ ਰਹਿ ਗਿਆ ਹੋਣਾ, ਮੈਨੂੰ ਇਹ ਮੰਗਾਂ ਮੰਨਣੀਆਂ ਪੈ ਰਹੀਆਂ ਨੇ। ਕਹਿਣ ਦਾ ਭਾਵ ਇਹਦਾ ਭਾਵ ਪੈ ਰਹੀਆਂ ਨੇ, ਉਹ ਚਿੱਤੋਂ ਨਹੀਂ ਉਦੋਂ ਵੀ ਕਹਿੰਦਾ ਉਹ, ਉਹਦੀ ਵਰਡਿੰਗ ਦੇਖੋ ਇਹ ਵੀ ਮੈਨੂੰ ਮਜਬੂਰੀ 'ਚ ਇਹ ਮੰਨਣੀਆਂ ਪੈ ਰਹੀਆਂ ਨੇ, ਉਹ ਮੈਂ ਮੈਂ ਭਗਤੀ ਕੀਤੀ ਸੀ ਕਿ ਵੀ ਇਹ ਨਾ ਮੰਨਣੀਆਂ ਪੈਣ, ਪਰ ਮੇਰੀ ਭਗਤੀ 'ਚ ਫਰਕ ਰਹਿ ਗਿਆ ਹੋਣਾ।
ਬਿਲਕੁਲ ਭਾਵੁਕ। ਤੁਹਾਨੂੰ ਨਹੀਂ ਲੱਗਦਾ ਉਦੋਂ ਥੋੜਾ ਤੁਸੀਂ ਕਾਹਲੀ ਕਰ ਗਏ, ਲੇ ਮਤਲਬ ਜੇ ਥੋੜੀ ਦੇਰ ਹੋਰ ਬੈਠੇ ਰਹਿੰਦੇ ਤਾਂ ਸ਼ਾਇਦ ਸਿਰੇ ਚੜ੍ਹ ਜਾਂਦੀ ਗੱਲ?
ਦੇਖੋ ਜੀ, ਇਹ ਅਸੀਂ ਵੀਹ ਦਿਨ ਅਸੀਂ ਬੈਠੇ ਆਂ ਐਲਾਨ ਹੋਣ ਤੋਂ ਬਾਅਦ। ਐਲਾਨ ਹੋ ਗਿਆ ਸੀਗਾ ਉੱਨੀ ਨਵੰਬਰ ਵੀਹ ਸੌ ਇੱਕੀ ਨੂੰ, ਅਸੀਂ ਆਏ ਹਾਂ ਨੌ ਦਸੰਬਰ ਵੀਹ ਸੌ ਇੱਕੀ ਨੂੰ, ਵੀਹ ਦਿਨ ਬਾਅਦ ਆਏ ਹਾਂ। ਵੀਹ ਦਿਨ ਅਸੀਂ ਐਲਾਨ ਹੋਣ ਤੋਂ ਬਾਅਦ ਵੀ ਬੈਠੇ ਹਾਂ। ਉਹ ਆਹੀ ਜਥੇਬੰਦੀਆਂ ਸੀ ਜਿਹੜੀਆਂ ਜਾ ਰਹੀਆਂ ਨੇ। ਉਦੋਂ ਵੀ ਸਾਡੇ ਤਾਂ ਉੱਨੀ ਨੂੰ ਪ੍ਰੈਸ਼ਰ ਪੈਣ ਲੱਗ ਗਿਆ ਸੀਗਾ ਵੀ ਹੁਣ ਐਲਾਨ ਹੋ ਗਿਆ, ਆਪਣੀਆਂ ਕਾਨੂੰਨ ਵਾਪਸ ਹੋ ਗਏ, ਹੁਣ ਆਪਾਂ ਜਸ਼ਨ ਮਨਾਓ, ਤੁਸੀਂ ਤਾਂ ਜਸ਼ਨ ਦੇ ਵਿੱਚ ਭੰਗੜਾ ਪਾ ਰਹੇ ਹੋ। ਤੁਸੀਂ ਤਾਂ ਅਸੀਂ ਕਿਹਾ ਸੀਗਾ ਵੀ ਇਹ ਜਸ਼ਨ ਆਪਣੇ ਮਜ਼ਾਕ ਬਣ ਜੂ, ਇਹਨਾਂ ਨੂੰ ਆਪਾਂ ਪਾਰਲੀਮੈਂਟ 'ਚ ਜਿਹੜਾ ਐਲਾਨ ਹੀ ਕੀਤਾ ਇਹਨੂੰ ਪਾਰਲੀਮੈਂਟ 'ਚ ਵਾਪਸ ਕਰਵਾ ਲਈਏ, ਇਹ ਤੇ ਰਾਸ਼ਟਰਪਤੀ ਦੇ ਸਾਈਨ ਹੋ ਜਾਣ ਫੇਰ ਹੈ, ਨਹੀਂ ਤਾਂ ਫਿਰ ਦੁਬਾਰੇ ਫੇਰ ਫੋੜਾ ਫੇਰ ਭਰਿਆ ਹੋਊਗਾ ਇਹ। ਸੋ ਉਹ ਕਰਵਾਇਆ। ਅਸੀਂ ਤਾਂ ਦੂਜੀਆਂ ਮੰਗਾਂ ਤੇ ਵੀ ਕਹਿੰਦੇ ਸੀਗੇ ਵੀ ਜੇ ਹੋਰ ਪੰਦਰਾਂ ਵੀਹ ਦਿਨ ਬੈਠ ਜਾਂਦੇ ਅਸੀਂ, ਚੱਲ ਸਾਰੀਆਂ ਨਾ ਹੁੰਦਾ, ਪੰਜ ਸੱਤ ਮੰਗਾਂ ਦਾ ਹੋਰ ਨਿਤਾਰਾ ਹੋ ਜਾਣਾ ਸੀ। ਜਿੱਥੇ ਤੇਰਾਂ ਮਹੀਨੇ ਬੈਠੇ ਸੀ, ਜੇ ਪੰਦਰਾਂ ਦਿਨ ਹੋਰ ਬੈਠ ਜਾਂਦੇ। ਪਰ ਉਹ ਪਰ ਆਏ ਸੀਗਾ ਵੀ ਵੱਡਾ ਹਿੱਸਾ ਆਉਣਾ ਚਾਹੁੰਦਾ ਸੀਗਾ, ਸਾਨੂੰ ਵੀ ਫੇਰ ਲੱਗਿਆ ਵੀ ਇਹ ਹੁਣ ਸਪਲਿੱਟ ਹੋਊਗੀ, ਵੀ ਅੱਧੇ ਬੈਠੇ ਆ ਇੱਥੇ ਅੱਧੇ ਮੁੜਦੇ ਆ, ਵੀ ਚਲੋ ਇੱਕ ਵਾਰੀ ਘਰ ਵਾਪਸੀ ਕਰੋ, ਆਪਾਂ ਦੁਬਾਰੇ ਅੰਦੋਲਨ ਸ਼ੁਰੂ ਕਰਾਂਗੇ। ਦੁਬਾਰੇ ਅਸੀਂ ਉੱਥੇ ਕਿਹਾ ਵੀ ਅਸੀਂ ਦੁਬਾਰੇ ਸ਼ੁਰੂ ਕਰਾਂਗੇ ਇਹੀ ਮੋਰਚਾ। ਮੀਡੀਆ ਨੂੰ ਵੀ ਕਿਹਾ ਅਸੀਂ, ਉਹ ਵੀ ਹੁਣ ਛੱਬੀ ਮਹੀਨੇ ਲੰਘ ਗਏ। ਫਿਰ ਇਸ ਕਰਕੇ ਸਾਨੂੰ ਤਾਂ ਹੁਣ ਸੀਗਾ ਵੀ ਲੋਕਾਂ ਤੋਂ ਕਹਾਇਆ ਨਹੀਂ ਗਿਆ ਵੀ ਯਾਰ ਵੀ ਤੁਸੀਂ ਧੋਖਾ ਕੀਤਾ, ਐਵੇਂ ਤੁਸੀਂ ਝੂਠ ਮਾਰਤਾ ਵੀ ਦੁਬਾਰੇ ਸ਼ੁਰੂ ਕਰਾਂਗੇ। ਅਸੀਂ ਤਾਂ ਹੁਣ ਆ ਦੁਬਾਰੇ ਸ਼ੁਰੂ ਕਰਕੇ ਦਿਖਾਤਾ ਗਾਹਾਂ ਹੁਣ ਲੋਕਾਂ ਦੀ ਹੈ, ਕਿਸਾਨਾਂ ਦੀ ਹੈ, ਨੌਜਵਾਨਾਂ ਦੀ ਹੈ ਵੀ ਕਿੰਨਾ ਕੁ ਉਹ ਸਹਿਯੋਗ ਦਿੰਦੇ ਆ।
ਨੌਜਵਾਨਾਂ ਦੀ ਗੱਲ ਕਰ ਰਹੇ ਸੀ ਤਾਂ ਬਾਬਿਆਂ ਨਾਲ ਮਿਲੇ, ਅੱਸੀ ਅੱਸੀ ਸਾਲ ਦੀ ਉਹਨਾਂ ਦੀ ਉਮਰ ਹੈ, ਕਹਿੰਦੇ ਤੁਰ ਤੇ ਅਸੀਂ ਨਹੀਂ ਸਕਦੇ ਪਰ ਟਰਾਲੀ 'ਚ ਬਹਿ ਕੇ ਜਾਵਾਂਗੇ ਜ਼ਰੂਰ।
ਕੀ ਕਿਹਾ ਜੀ? ਮੈਂ ਸਵਾਲ ਨਹੀਂ ਸਮਝਿਆ।
ਮੈਂ ਕਿਹਾ ਅੱਸੀ ਅੱਸੀ ਸਾਲ ਦੇ ਬਜ਼ੁਰਗ ਨੇ, ਤੁਸੀਂ ਨੌਜਵਾਨਾਂ ਦੀ ਗੱਲ ਕਰ ਰਹੇ ਹੋ, ਉਹਨਾਂ ਦਾ ਵੀ ਹੌਸਲਾ ਇੰਨਾ ਬੁਲੰਦ ਹੈ, ਟਰਾਲੀਆਂ 'ਚ ਬੈਠੇ ਕਹਿੰਦੇ ਜਾਵਾਂਗੇ ਜ਼ਰੂਰ ਭਾਵੇਂ ਤੁਰ ਨਹੀਂ ਸਕਦੇ।
ਬਿਲਕੁਲ ਆਈ ਹੈ ਉਹਨਾਂ ਦਾ। ਉਹ ਜਿਹੇ ਜਿਹੀ ਉਹਨਾਂ ਨੇ ਜ਼ਿੰਦਗੀ ਆ ਜਾਂ ਜਿਹੇ ਹੰਢਾਇਆ ਉਹਨਾਂ ਨੇ, ਅੱਸੀ ਸਾਲ ਦੀ ਜਿਹੜੀ ਕਿਸੇ ਦੀ ਬੰਦੇ ਦੀ ਉਮਰ ਹੈ, ਇਹਦਾ ਮਤਲਬ ਸੱਤਰ ਸਾਲ ਉਹਨੇ, ਵੀਹ ਸਾਲ ਦਾ ਆਪਾਂ ਨੌਜਵਾਨ ਹੋ ਜਾਂਦਾ, ਸੱਤਰ ਸਾਲ ਉਹਨੇ ਦੁਨੀਆ ਦੇਖ ਲਈ। ਸੋ ਇਸ ਕਰਕੇ ਜੇ ਉਹ ਕਹਿੰਦਾ ਵੀ ਮੈਨੂੰ ਤਾਂ ਭਾਵੇਂ ਟਰਾਲੀ 'ਚ ਲੈ ਜਾਓ, ਮੇਰੀ ਉੱਥੇ ਜਾਨ ਲੱਗ ਜੇ ਮੋਰਚੇ 'ਚ, ਮੈਂ ਕਹਿ ਦੂੰਗਾ ਮੇਰਾ ਜੀਵਨ ਸਫਲ ਹੋ ਗਿਆ। ਸਮਝ ਲਓ ਭਾਵਨਾ ਤਾਂ ਦਿਸਦੀ ਆ ਉਹ। ਸੋ ਜੇ ਉਹਨਾਂ 'ਚ ਭਾਵਨਾ ਹੈਗੀ ਆ ਤਾਂ ਨੌਜਵਾਨਾਂ 'ਚ ਵੀ ਹੋਊਗੀ।
ਵਿੱਚ ਵਿੱਚ ਕਿਤੇ ਕਿਤੇ ਇਹ ਵੀ ਗੱਲਾਂ ਹੁੰਦੀਆਂ ਸੀ ਕਿ ਸ਼ਾਇਦ ਪਹਿਲਾਂ ਵਰਗਾ ਮੋਰਚਾ ਦੁਬਾਰਾ ਨਾ ਲੱਗ ਸਕੇ, ਲੋਕ ਇਕੱਠੇ ਨਾ ਹੋਣ, ਪਰ ਅੱਜ ਦੀਆਂ ਤਸਵੀਰਾਂ ਦੇਖ ਕੇ ਕਹੋਗੇ?
ਪਹਿਲਾਂ ਵਾਲਾ ਤਾਂ ਜੀ ਵੇਖੋ, ਆਹ ਹਜੇ ਅੱਜ ਅੱਜ ਤਰੀਕ ਹੋਈ ਹੈ ਤੇਰਾਂ ਤੇਰਾਂ ਦਾ ਐਲਾਨ ਕੀਤਾ ਸੀ ਇੱਕ ਮਹੀਨਾ ਪਹਿਲਾਂ, ਤੇ ਇਹ ਘੰਟੇ ਘੰਟੇ ਬਾਅਦ ਹੁਣ ਵੇਖ ਲਓ ਵੀ ਜਿਹੜੀ ਮੇਨ ਸੁਰਖੀ ਹੈ ਉਹ ਇਹ ਮੋਰਚੇ ਦੀ ਹੈ, ਦਿੱਲੀ ਕੂਚ ਦੀ। ਦਿੱਲੀ ਸਰਕਾਰ ਦੋ ਵਾਰੀ ਇੱਥੇ ਪੰਜਾਬ 'ਚ ਆ ਗਈ, ਚੰਡੀਗੜ੍ਹ ਆ ਗਈ ਦੋ ਵਾਰੀ, ਤੇ ਜੇ ਇਹ ਕਹਿਣ ਦਾ ਭਾਵ ਪਹਿਲਾਂ ਵਰਗਾ ਨਾ ਹੁੰਦਾ ਤੇ ਫਿਰ ਉੱਥੇ ਕਿਉਂ ਆਉਂਦੇ ਆ? ਪੂਰਾ ਹੀ ਪ੍ਰੈਸ਼ਰ ਹੈ ਉਹਨਾਂ ਤੇ, ਤੇ ਇਹ ਪ੍ਰੈਸ਼ਰ ਦਿਨੋਂ ਦਿਨ ਵਧੂਗਾ।
ਸੀਐਮ ਖੱਟਰ ਕਹਿ ਰਹੇ ਸੀ ਟਰੈਕਟਰ ਕਿਉਂ ਲੈ ਆਉਂਦੇ ਹੋ, ਟ੍ਰੇਨ ਤੇ ਆ ਜਾਓ, ਬੱਸ ਤੇ ਆ ਜਾਓ, ਅਸੀਂ ਕਿਹੜਾ ਮਨਾ ਕਰਦੇ ਹਾਂ।
ਉਹਨੂੰ ਪੁੱਛਣ ਵਾਲਾ ਹੋਵੇ ਵੀ ਟ੍ਰੇਨ ਖੜਾ ਦੇਂਗਾ ਸਟੇਜ ਤੇ ਮਹੀਨਾ? ਸਾਡੇ ਟਰੈਕਟਰ ਦਾ ਸਾਡੀਆਂ ਸਾਡੇ ਟੈਂਕ ਵੀ ਆ ਇਹਦੇ ਵਿੱਚ, ਬਿਸਤਰੇ ਵੀ ਹੈ, ਸਾਡੇ ਕਮਰੇ ਆ, ਇਹ ਤਾਂ ਰਿਹਾਇਸ਼ ਦੀ ਖਾਤਰ, ਪੱਕੇ ਰਿਹਾਇਸ਼ ਦੀ ਖਾਤਰ ਉਹ ਸਾਨੂੰ ਪ੍ਰਬੰਧ ਕਰਦੇ ਉੱਥੇ ਬਾਰਡਰ ਤੇ, ਜਿਹੜਾ ਹਰਿਆਣਾ ਦੀ ਬਾਰਡਰ ਤੇ ਸੀਐਮ ਖੱਟਰ ਉਹਨੀਆਂ ਝੌਂਪੜੀਆਂ ਲਾ ਦੇ ਜਿੰਨੀਆਂ ਟਰਾਲੀਆਂ ਹੈਗੀਆਂ, ਅਸੀਂ ਨਾ ਲਿਆਵਾਂਗੇ ਟਰਾਲੀਆਂ। ਅਸੀਂ ਹੁਣ ਸੜਕ ਤੇ ਪਤਾ ਹੀ ਹੈ ਉੱਥੇ ਰਾਤ ਨੂੰ ਆਰਾਮ ਵੀ ਕਰਨਾ, ਹੋਰ ਕਰਨਾ ਸੀ, ਕਿਹੜਾ ਇੱਕ ਦਿਨ ਖਤਰਾ। ਇਹ ਤਾਂ ਸਾਡਾ ਟਰਾ ਇਹ ਟਰੈਕਟਰ ਟਰਾਲੀ ਤਾਂ ਇਹ ਮਲਟੀਪਰਪਜ਼ ਸਾਡਾ ਇਹ ਸੰਦ ਆ ਇੱਕ। ਮਲਟੀਪਰਪਜ਼ ਦਾ ਮਤਲਬ ਕਈ ਮਨੋਰਥ ਪੂਰੇ ਕਰਦਾ ਇਹ।
ਆਖਰੀ ਸਵਾਲ ਇਹ ਕਿ ਹੁਣ ਇੰਤਜ਼ਾਮ ਬਹੁਤ ਕਰੜੇ ਕੀਤੇ ਹੋਏ ਨੇ, ਬਾਰ-ਬਾਰ ਉਹ ਅਥਰੂ ਗੈਸ ਦੇ ਗੋਲੇ ਵੀ ਸੁੱਟ ਕੇ ਜਾ ਰਹੇ ਨੇ ਤੇ ਨੁਕਸਾਨ ਦਾ ਵੀ ਤਾਂ ਖਤਰਾ ਹੁੰਦਾ, ਲੋਕ ਆਪਾਂ ਜਿਵੇਂ ਇਕੱਠੇ ਕਾਫੀ ਹੋਏ ਨੇ।
ਵੇਖੋ ਜੀ, ਅਸੀਂ ਨੌਜਵਾਨਾਂ ਨੂੰ ਵੀ ਇਹੀ ਕਿਹਾ, ਕੱਲ੍ਹ ਵੀ ਮੀਟਿੰਗ 'ਚ ਵੀ ਇਹੀ ਕਿਹਾ ਵੀ ਅਸੀਂ ਕੋਈ ਤੋੜ ਭੰਨ ਨਹੀਂ ਕਰਨਾ ਚਾਹੁੰਦੇ। ਉਹ ਵੀ ਜਿਹੜੇ ਮੂਹਰੇ ਲਾਏ ਹੋਏ ਨੇ, ਉਹ ਕਿਹੜੇ ਸਰਮਾਏਦਾਰਾਂ ਦੇ ਮੁੰਡੇ ਆ, ਉਹ ਵੀ ਕਿਸਾਨਾਂ ਮਜ਼ਦੂਰਾਂ ਦੇ ਮੁੰਡੇ ਆ। ਅਸੀਂ ਨਹੀਂ ਚਾਹੁੰਦੇ ਵੀ ਇਹੋ ਜਿਹੀ ਕੋਈ ਇੱਥੇ ਕਲੈਸ਼ ਹੋਵੇ, ਮਿਸ ਹੈਪਨਿੰਗ ਹੋਵੇ। ਅਸੀਂ ਕੱਲ੍ਹ ਵੀ ਕਿਹਾ ਵੀ ਸਾਨੂੰ ਤੁਸੀਂ ਜੇ ਦੁਬਾਰੇ ਮੀਟਿੰਗਾਂ ਕਰਨੀਆਂ ਵੀ ਹੈਗੀਆਂ ਅਗਲੇ ਰਾਊਂਡ ਦੀਆਂ, ਤੀਜੇ ਰਾਊਂਡ ਦੀਆਂ, ਆਪਾਂ ਦਿੱਲੀ ਕਰ ਲਾਂਗੇ, ਬਾਰਡਰ ਖੋਲ੍ਹੋ, ਸਾਨੂੰ ਦਿੱਲੀ ਜਾਣ ਦੇ, ਅਸੀਂ ਇੱਕ ਥਾਂ ਤੇ ਜਿੱਥੇ ਤੁਸੀਂ ਕਹੋਗੇ ਬਹਿ ਜਾਂਗੇ, ਉਸ ਤੋਂ ਬਾਅਦ ਨਾਲੇ ਮੀਟਿੰਗਾਂ ਚੱਲੀ ਜਾਣਗੀਆਂ। ਸੋ ਇਸੇ ਤਾਂ ਚਾਹੁੰਦੇ ਨਹੀਂ, ਪਰ ਹੁਣ ਅਸੀਂ ਤਾਂ ਐਂ ਸੀਗਾ ਵੀ ਆਹ ਜਿਹੜਾ ਹੁਣ ਇਹਨਾਂ ਸਾਨੂੰ ਡਿੱਕਣਾ ਪਿਆ, ਸਾਨੂੰ ਤਾਂ ਐਂ ਸੀਗਾ ਵੀ ਇਹ ਚੱਕ ਲੈਣਗੇ ਹੁਣ ਜਦੋਂ ਰਾਤ ਗੱਲ ਹੋ ਗਈ ਵੀ ਚੱਲ ਜਿਹੜੇ ਪਹਿਲਾਂ ਆਏ ਪਹਿਲਾਂ ਲੰਘ ਜਾਣਗੇ, ਜਿਹੜੇ ਮਗਰੋਂ ਆਏ ਮਗਰੋਂ ਲੰਘ ਜਾਣਗੇ, ਪਰ ਇਹਨਾਂ ਨੇ ਹੁਣ ਬੈਰੀਕੇਡਿੰਗ ਕਰਤੀ, ਅਥਰੂ ਗੈਸ ਦੇ ਗੋਲੇ ਵੀ ਛੱਡਤੇ। ਆ ਜਿਹੜਾ ਤਾਹਾਂ ਫਿਰਦਾ, ਕੀ ਕਹਿੰਦੇ ਆ ਇਹਨੂੰ, ਡਰੋਨ ਹੈ, ਉਹਦੇ ਨਾਲ ਵੀ ਦਿਖਾ ਕੇ ਵੀ ਸਾਡੇ ਕੋਲ ਡਰੋਨ ਵੀ ਹੈਗਾ। ਪਰ ਇਹ ਚੀਜ਼ਾਂ ਕਿਸਾਨਾਂ ਵਾਸਤੇ, ਨੌਜਵਾਨਾਂ ਵਾਸਤੇ ਨਵੀਆਂ ਨਹੀਂ ਉਹ। ਸੋ ਇਸ ਕਰਕੇ ਹੁਣ ਅਸੀਂ ਐ ਨਹੀਂ ਵੀ ਅਸੀਂ ਮੁਲਤਵੀ ਕਰਤਾ, ਅਸੀਂ ਥੋੜ੍ਹੇ ਜਿਹੇ ਚਿਰ ਲਈ ਵੀ ਐ ਹੈਗਾ ਵੀ ਹੁਣ ਜਿਹੜੀ ਬਾਕੀ ਫੌਜ ਹੈ ਆਪਣੀ, ਉਹਨੂੰ ਨਾਲ ਲੈ ਲਓ, ਫਿਰ ਇਕੱਠੀ ਫੌਜ ਨੂੰ ਇਕੱਠੀ ਕਰਕੇ ਫੇਰ ਹੀ ਗਾਹਾਂ ਵਧਾਂਗੇ ਵਧਾਂਗੇ। ਕੋਈ ਨਹੀਂ, ਇਹ ਟੋਲ ਪਲਾ ਆਹ ਜਿਹੜੇ ਹੈਗੇ ਅਥਰੂ ਗੈਸ ਹੈ, ਪਾਣੀ ਹੈ, ਇਹ ਕੋਈ ਪਹਿਲੀ ਵਾਰ ਨਹੀਂ, ਇਹ ਵੇਖੀਆਂ ਨੇ, ਪਹਿਲਾਂ ਵੀ ਵੇਖੀਆਂ ਨੇ, ਹੁਣ ਵੀ ਵੇਖ ਲਾਂਗੇ। ਠੀਕ ਹੈ ਜੀ, ਉਹਨਾਂ ਦੀ ਐਂ ਤਸੱਲੀ ਹੁੰਦੀ ਆ ਵੀ ਕਿਸਾਨਾਂ ਨੂੰ ਇੱਕ ਵਾਰੀ ਅਥਰੂ ਗੈਸ ਸਿੱਟ ਕੇ, ਦੋ ਚਾਰ ਮਾਰ ਕੇ ਫੇਰ ਮੰਗਾਂ ਮੰਨੀ ਦੀਆਂ ਹੁੰਦੀਆਂ, ਐਂ ਕਰ ਲੈਣ ਉਹ।
ਬਹੁਤ ਬਹੁਤ ਧੰਨਵਾਦ ਏਬੀਪੀ ਨਾਲ ਗੱਲ ਕਰਨ ਦੇ ਲਈ।
ਜਿਹੜਾ ਤੁਸੀਂ ਬਜ਼ੁਰਗਾਂ ਵਾਲੀ ਗੱਲ ਕਰੀ ਹੈ ਨਾ, ਉਹਦਾ ਸਵਾਲ ਦਾ ਜਵਾਬ ਇਹ ਹੈ ਵੀ ਬਜ਼ੁਰਗਾਂ ਨੇ ਪਹਿਲਾਂ ਸੁਖਾਵਾਂ ਜਿਹੜਾ ਮਾਹੌਲ ਸੀ ਉਹ ਵੇਖਿਆ ਹੋਇਆ ਸੀ। ਉਹਨਾਂ ਦੇ ਵਹਿੰਦੇ ਵਹਿੰਦੇ ਜਿਹੜੇ ਅੱਸੀ ਸਾਲ ਦੇ ਹੈ, ਉਹਨਾਂ ਦੇ ਵਹਿੰਦੇ ਵਹਿੰਦੇ ਇੰਨਾ ਮਾਹੌਲ ਗਿਆ ਬਦਲ। ਉਹਨਾਂ ਨੂੰ ਬਹੁਤ ਇਹ ਚੀਜ਼ ਦਾ ਦੁੱਖ ਆ ਰਿਹਾ ਹੈ। ਉਹ ਇਸ ਕਰਕੇ ਕਹਿੰਦੇ ਆ ਵੀ ਅਸੀਂ ਮਰ ਭਾਵੇਂ ਜਾਈਏ, ਵੀ ਜਿਹੜਾ ਮਾਹੌਲ ਆ ਸਾਡਾ ਉਵੇਂ ਜਿਵੇਂ ਹੋਣਾ ਚਾਹੀਦਾ ਜਿਵੇਂ ਸਾਡੀ ਖੇਤੀ ਪਹਿਲਾਂ ਹੁੰਦੀ ਹੁੰਦੀ ਸੀ। ਪਹਿਲਾਂ ਅਸੀਂ ਬਹੁਤ ਸੌਖੇ ਸੀ, ਭਾਵੇਂ ਸਾਡੀ ਖੇਤੀ ਘੱਟ ਘੱਟ ਸੀ, ਘਰ ਕੱਚੇ ਸੀ, ਅਸੀਂ ਬਹੁਤ ਸੌਖੇ ਸੀ, ਪਰਿਵਾਰ ਮਿਲ ਕੇ ਚੱਲ ਰਹੇ ਸੀ। ਜਿਉਂ ਇਹਨਾਂ ਸਰਕਾਰਾਂ ਨੇ ਤੇ ਜਾਂ ਇਹਨਾਂ ਕਾਰਪੋਰੇਟ ਘਰਾਣਿਆਂ ਨੇ ਸਾਡੀ ਵੰਡ ਪਾਈ ਹੈ, ਉਹਦੇ ਤੇ ਜਿਹੜੇ ਬਜ਼ੁਰਗ ਆ ਬਹੁਤ ਦੁਖੀ ਨੇ। ਸਾਡੇ ਬੱਚੇ ਮਗਰ ਬਜ਼ੁਰਗਾਂ ਦੇ ਕਹੇ ਤੋਂ ਚੱਲਦੇ ਆ, ਪਰ ਇਹਨਾਂ ਦੇ ਕੰਨਾਂ ਪੈ ਗਿਆ। ਹਜੇ ਇਹਨਾਂ ਨੂੰ ਬੱਚਿਆਂ ਨੂੰ ਐ ਨਹੀਂ ਪਤਾ ਵੀ ਸਾਡੇ ਕਿੰਨਾ ਸਾਡੀ ਸ਼ਕਤੀ ਹੈ। ਹਾਲ ਤਾਈਂ ਇਹਨਾਂ ਨੂੰ ਐ ਕੰਨਾ ਜਿਹਾ ਪੈ ਗਿਆ, ਜਿਵੇਂ ਕਿਸੇ ਬਲਦ ਨੂੰ ਜੋੜ ਲੈਣ ਨੂੰ ਕੰਨਾ ਪੈ ਜਾਂਦਾ ਵੀ ਉਹ ਝੱਲਣ ਜੇ ਜੋਗੇ ਹੋ ਗਏ। ਪਰ ਨਹੀਂ, ਫੇਰ ਵੀ ਸਾਡੇ ਜਿਹੜੇ ਨੌਜਵਾਨ ਹੈ ਉਹ ਪਿੱਛੇ ਨਹੀਂ ਹਟ ਰਹੇ, ਸਾਡੇ ਨਾਲ ਮੂਹਰੇ ਜਾਣ ਦੀ ਉਹ ਖੇਚਲ ਕਰਦੇ ਆ। ਪਰ ਇਹ ਵੀ ਜਿਹੜਾ ਪ੍ਰੋਗਰਾਮ ਹੁੰਦਾ ਇਹ ਕਿਸੇ ਇਹ ਸੰਵਿਧਾਨ 'ਚ ਚੱਲਦਾ ਜਾਂ ਕਿਸੇ ਟਾਈਮ ਤੇ ਜਿਹੜਾ ਕੋਈ ਆਪਾਂ ਬਾਰਡਰ ਤੋੜਨਾ, ਇਹਨੂੰ ਕਿਸੇ ਟਾਈਮ ਨਾਲ ਟੁੱਟਣਾ। ਇਹ ਨਾ ਕਿ ਮੇਰਾ ਸਵਾਲ ਸੀਗਾ ਜੀ।
ਬਿਲਕੁਲ ਬਿਲਕੁਲ, ਬਹੁਤ ਜਿਹੜੀ ਸੰਘਰਸ਼ ਤੇ ਰਾਹ ਤੇ ਇੱਕ ਵਾਰ ਮੁੜ ਤੋਂ ਕਿਸਾਨ ਤੁਰ ਪਏ ਨੇ। ਸ਼ੰਭੂ ਬਾਰਡਰ ਤੇ ਕਿਸਾਨ ਹੀ ਕਿਸਾਨ ਤੁਹਾਨੂੰ ਨਜ਼ਰ ਆਣਗੇ, ਟਰੈਕਟਰ ਨੇ, ਟਰਾਲੀਆਂ ਨੇ। ਗੱਲ ਉਹ ਕਰ ਰਹੇ ਨੇ ਕਿ ਉਹ ਸੰਘਰਸ਼ ਇਉਂ ਹੀ ਜਾਰੀ ਰੱਖਣਗੇ ਜਦੋਂ ਤੱਕ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ, ਤੇ ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਜਦੋਂ ਉਹ ਸਰਕਾਰ ਗੱਲਬਾਤ ਦੇ ਨਾਲ ਹੱਲ ਕੱਢ ਲਏਗੀ, ਉਹ ਆਪਣੇ ਪਿੰਡਾਂ ਨੂੰ ਵਾਪਸ ਪਰਤ ਜਾਣਗੇ। ਉਹ ਚਾਹ ਰਹੇ ਨੇ ਕਿ ਉਹਨਾਂ ਨੂੰ ਦਿੱਲੀ ਜਾਣ ਦਿੱਤਾ ਜਾਏ, ਇਹ ਰਾਹ ਖੋਲ ਦਿੱਤਾ ਜਾਏ ਤਾਂ ਜੋ ਆਸਾਨੀ ਦੇ ਨਾਲ ਦਿੱਲੀ ਪਹੁੰਚ ਸਕਣ, ਉੱਥੇ ਜਾ ਕੇ ਸਰਕਾਰ ਨੂੰ ਆਪਣੀਆਂ ਜਿਹੜੀਆਂ ਮੰਗਾਂ ਉਹ ਦੱਸ ਸਕਣ, ਕਿਉਂਕਿ ਜੋ ਗੱਲਬਾਤ ਦੇ ਨਾਲ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ ਸੀ ਉਹ ਸਿਰੇ ਨਹੀਂ ਚੜੀ। ਚਰਨਜੀਤ ਕੌਰ ਦੇ ਨਾਲ ਕੈਮਰਾਮੈਨ ਸੰਦੀਪ ਕੁਮਾਰ, ABP Sanjha.